ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਸੇਵਿਐ ਸਹਿਜ ਆਨੰਦਾ, ਹਿਰਦੈ ਆਏ ਬੁੱਠਾ ਗੋਵਿੰਦਾ। ਸਹਿਜੇ ਭਗਤ ਕਰੇ ਦਿਨ ਰਾਤੀ, ਆਪੇ ਭਗਤ ਕਰਾਏਂਦਾ। ਸਤਿਗੁਰ ਤੇ ਵਿਛੜੇ ਤਿਨੀ ਦੁਖ ਪਾਇਆ, ਅਨਿ ਦਿਨ ਮਾਰੀਅਹਿ ਦੁਖ ਸਬਾਇਆ। ਮੱਥੇ ਕਾਲੇ ਮੈਲ ਨ ਪਾਵੈ, ਦੁਖੀ ਵਿੱਚ ਦੁਖ ਪਾਏਂਦਾ। ਸਤਿਗੁਰ ਸੇਵੈ ਸੇ ਵਡਭਾਗੀ, ਸਹਿਜ ਸੁਭਾਏ ਸੱਚੀ ਲਿਵ ਲਾਗੀ। ਸੱਚੋ ਸੱਚ ਕਮਾਵੈ ਸਦ ਹੀ, ਸੱਚੈ ਮੈਲ ਮਿਲਾਏਦਾ। ਜਿਸਨੋ ਸੱਚਾ ਦੇ ਸੋ ਪਾਏ, ਅੰਤਰ ਸਾਚ ਭਰਮ ਚੁਕਾਏ। ਸੱਚ ਸੱਚੇ ਕਾ ਆਪੇ ਦਾਤਾ, ਜਿਸ ਦੇਵੈ ਸੋ ਸੱਚ ਪਾਏਂਦਾ। ਆਪੇ ਕਰਤਾ ਸਭਨਾ ਕਾ ਸੋਈ, ਜਿਸਨੂੰ ਆਪ ਬੁਝਾਏ ਬੂਝੈ ਕੋਈ। ਆਪੇ ਬਖਸੇ ਦੇ ਵਡਿਆਈ, ਆਪੇ ਮੇਲ ਮਿਲਾਏਂਦਾ। ਹਉਮੈ ਕਰਦਿਆਂ ਜਨਮ ਗਵਾਇਆ, ਅੱਗੈ ਮੋਹ ਨ ਚੂਕੈ ਮਾਇਆ। ਅੱਗੈ ਜਮ ਕਾ ਲੇਖਾ ਲੇਵੈ, ਜਿਉ ਤਿਲ ਘਾਣੀ ਪੀੜਾਏਂਦਾ। ਪੂਰੈ ਭਾਗ ਗੁਰ ਸੇਵਾ ਹੋਈ, ਨਦਰ ਕਰੇ ਤਾਂ ਸੇਵੇ ਕੋਈ। ਜਮ ਕਾਲ ਤਿਸ ਨੇੜ ਨ ਆਵੈ, ਮਹਿਲ ਸੱਚੈ ਸੁਖ ਪਾਏਂਦਾ। ਤਿਨ ਸੁਖ ਪਾਇਆ ਜੋ ਤੁਧ ਭਾਏ, ਪੂਰੈ ਭਾਗ ਗੁਰ ਸੇਵਾ ਲਾਏ। ਤੇਰੇ ਹੱਥ ਹੈ ਸਭ ਵਡਿਆਈ, ਜਿਸ ਦੇਵੈ ਸੋ ਪਾਏਂਦਾ। ਅੰਦਰ ਪਰਗਾਸ ਗੁਰੂ ਤੇ ਪਾਏ, ਨਾਮ ਪਦਾਰਥ ਮਨ ਵਸਾਏ। ਗਿਆਨ ਰਤਨ ਸਦਾ ਘਟ ਚਾਨਣ, ਅਗਿਆਨ ਅੰਧੇਰ ਗਵਾਏਂਦਾ। ਅਗਿਆਨੀ ਅੰਧੇ ਦੂਜੈ ਲਾਗੇ, ਬਿਨ ਪਾਣੀ ਡੁਬ ਮੁਏ ਅਭਾਗੇ। ਚਲਦਿਆਂ ਘਰ ਦਰ ਨਦਰ ਨ ਆਵੈ, ਜਮ ਦਰ ਬਾਧਾ ਦੁਖ ਪਾਏਂਦਾ। ਬਿਨ ਸਤਿਗੁਰ ਸੇਵੇ ਮੁਕਤ ਨ ਹੋਈ, ਗਿਆਨੀ ਧਿਆਨੀ ਪੂਛੋ ਕੋਈ। ਸਤਿਗੁਰ ਸੇਵੇ ਤਿਸ ਮਿਲੈ ਵਡਿਆਈ, ਦਰ ਸੱਚੈ ਸੋਭਾ ਪਾਏਂਦਾ। ਸਤਿਗੁਰ ਨੇ ਸੇਵੇ ਤਿਸ ਆਪ ਮਿਲਾਏ, ਮਮਤਾ ਕਾਢ ਸੱਚ ਲਿਵ ਲਾਏ। ਸਦਾ ਸੱਚ ਵਣਜਹਿ ਵਾਪਾਰੀ, ਨਾਮੋ ਲਾਹਾ ਪਾਏਂਦਾ। ਆਪੇ ਕਰਤਾ ਆਪੇ ਕਰੇ ਕਰਾਏ ਕਰਤਾ, ਸ਼ਬਦ ਮਰੈ ਸੋਈ ਜਨ ਮੁਕਤਾ। ਨਾਨਕ ਨਾਮ ਵਸੈ ਮਨ ਅੰਤਰ, ਨਾਮੋ ਨਾਮ ਧਿਆਏਂਦਾ। ਮਾਰੂ ਮਹੱਲਾ ਤੀਜਾ। ਜੋ ਤੁਧ ਕਰਨਾ ਸੋ ਕਰ ਪਾਇਆ, ਭਾਣੇ ਵਿੱਚ ਕੋ ਵਿਰਲਾ ਆਇਆ। ਭਾਣਾ ਮੰਨੇ ਸੋ ਸੁਖ ਪਾਏ, ਭਾਣੇ ਵਿੱਚ ਸੁਖ ਪਾਏਂਦਾ। ਗੁਰਮੁਖ ਤੇਰਾ ਭਾਣਾ ਭਾਵੈ, ਸਹਿਜੇ ਹੀ ਸੁਖ ਸਾਚ ਕਮਾਵੈ। ਭਾਣੇ ਨੂੰ ਲੋਚੈ ਬਹੁਤੇਰੀ, ਆਪਣਾ ਭਾਣਾ ਆਪ ਮਨਾਏਂਦਾ। ਤੇਰਾ ਭਾਣਾ ਮੰਨੇ ਸੋ ਮਿਲੈ ਤੁਧ ਆਏ, ਜਿਸ ਭਾਣਾ ਭਾਵੈ ਸੋ ਤੁਝੈ ਸਮਾਏ। ਭਾਣੇ ਵਿੱਚ ਵੱਡੀ ਵਡਿਆਈ, ਭਾਣਾ ਕਿਸੈ ਕਰਾਏਂਦਾ। ਜਾ ਤਿਸ ਭਾਵੈ ਤਾਂ ਗੁਰੂ ਮਿਲਾਏ, ਗੁਰਮੁਖ ਨਾਮ ਪਦਾਰਥ ਪਾਏ। ਤੁਧ ਆਪਣੇ ਭਾਣੈ ਸਭ ਸਿਸ਼ਟ ਉਪਾਈ, ਜਿਸਨੂੰ ਭਾਣਾ ਦੇਹ ਤਿਸ ਭਾਏਂਦਾ। ਮਨਮੁਖ ਅੰਧ ਕਰੇ ਚਤੁਰਾਈ, ਭਾਣਾ ਨ ਮੰਨੇ ਬਹੁਤ ਦੁਖ ਪਾਈ। ਭਰਮੇ ਭੂਲਾ ਆਵੈ ਜਾਏ, ਘਰ ਮਹਿਲ ਨ ਕਬਹੂ ਪਾਏਂਦਾ। ਸਤਿਗੁਰ ਮੇਲੇ ਦੇ ਵਡਿਆਈ, ਸਤਿਗੁਰ ਕੀ ਸੇਵਾ ਧੁਰ ਫੁਰਮਾਈ। ਸਤਿਗੁਰ ਸੇਵੇ ਤਾਂ ਨਾਮ ਪਾਏ, ਨਾਮੇ ਹੀ ਸੁਖ ਪਾਏਂਦਾ। ਸਭ ਨਾਉ ਉਪਜੈ ਨਾਉ ਛੀਜੈ, ਗੁਰ ਕਿਰਪਾ ਤੇ ਮਨ ਤਨ ਭੀਜੈ। ਰਸਨਾ ਨਾਮ ਧਿਆਏ ਰਸ ਭੀਜੈ, ਰਸ ਹੀ ਤੇ ਰਸ ਪਾਏਂਦਾ। ਮੈਲੇ ਅੰਦਰ ਮੈਲ ਕੋ ਪਾਏ, ਗੁਰ ਕੈ ਸ਼ਬਦ ਸੱਚ ਚਿਤ ਲਾਏ। ਜਿਸਨੂੰ ਸੱਚ ਦੇ ਸੋਈ ਸੱਚ ਪਾਏ, ਸੱਚੇ ਸੱਚ ਮਿਲਾਏਂਦਾ।
ਨਾਮ ਵਿਸਾਰ ਮਨ ਤਨ ਦੁਖ ਪਾਇਆ, ਮਾਇਆ ਮੋਹ ਸਭ ਰੋਗ ਕਮਾਇਆ। ਬਿਨ ਨਾਵੈ ਮਨ ਤਨ ਹੈ ਕੁਸ਼ਟੀ, ਨਰਕੇ ਵਾਸਾ ਪਾਏਂਦਾ। ਨਾਮ ਰਤੇ ਤਿਨ ਨਿਰਮਲ ਦੇਹਾ, ਨਿਰਮਲ ਹੰਸਾ ਸਦਾ ਸੁਖ ਨੇਹਾ। ਨਾਮ ਸਲਾਹਿ ਸਦਾ ਸੁਖ ਪਾਇਆ, ਨਿਜ ਘਰ ਵਾਸਾ ਪਾਏਂਦਾ। ਸਭ ਕੋ ਵਣਜ ਕਰੇ ਵਾਪਾਰਾ, ਵਿਣ ਨਾਵੈ ਸਭ ਤੋਟਾ ਸੰਸਾਰਾ। ਨਾਂਗੋ ਆਇਆ ਨਾਂਗੋ ਜਾਸੀ, ਵਿਣ ਨਾਵੈ ਦੁਖ ਪਾਏਂਦਾ। ਜਿਸਨੁ ਨਾਮ ਦੇ ਸੋ ਪਾਏ, ਗੁਰ ਕੈ ਸ਼ਬਦ ਹਰ ਮਨ ਵਸਾਏ। ਗੁਰ ਕਿਰਪਾ ਤੇ ਨਾਮ ਵਸਿਆ ਘਟ ਅੰਤਰ, ਨਾਮੋ ਨਾਮ ਧਿਆਏਂਦਾ। ਨਾਵੈ ਨੂੰ ਲੋਚੈ ਜੇਤੀ ਸਭ ਆਈ, ਨਾਉ ਤਿਨਾ ਮਿਲੈ ਧੁਰ ਪੁਰਬ ਕਮਾਈ। ਜਿਨੀ ਨਾਉ ਪਾਇਆ ਸੇ ਵਡਭਾਗੀ, ਗੁਰ ਕੈ ਸ਼ਬਦ ਮਿਲਾਏਂਦਾ। ਕਾਇਆ ਕੋਟ ਅਤਿ ਅਪਾਰਾ, ਤਿਸ ਵਿੱਚ ਬਹਿ ਪ੍ਰਭ ਕਰੇ ਵਿਚਾਰਾ। ਸੱਚਾ ਨਿਆਉ ਸੱਚੋ ਵਾਪਾਰਾ, ਨਿਹਚਲ ਵਾਸਾ ਪਾਏਂਦਾ। ਅੰਤਰ ਘਰ ਬੰਕੇ ਥਾਨ ਸੁਹਾਇਆ, ਗੁਰਮੁਖ ਵਿਰਲੇ ਕਿਨੈ ਥਾਨ ਪਾਇਆ। ਇਤ ਸਾਥ ਨਿਬਹਿ ਸਲਾਹਿ ਸੱਚੇ, ਹਰ ਸੱਚਾ ਮਨ ਵਸਾਏਂਦਾ। ਮੇਰੇ ਕਰਤਾ ਇਕ ਬਣਤ ਬਣਾਈ, ਇਸ ਦੇਹੀ ਵਿੱਚ ਸਭ ਵਥ ਪਾਈ। ਨਾਨਕ ਨਾਮ ਵਣਜੈ ਰੰਗ ਰਾਤੇ, ਗੁਰਮੁਖ ਕੋ ਨਾਮ ਪਾਏਂਦਾ। ਮਾਰੂ ਮਹੱਲਾ ਤੀਜਾ। ਕਾਇਆ ਕੰਚਨ ਸ਼ਬਦ ਵਿਚਾਰਾ, ਤਿੱਥੈ ਹਰ ਵਸੈ ਜਿਸ ਦਾ ਅੰਤ ਨ ਪਾਰਾਵਾਰਾ। ਅਨਦਿਨ ਹਰ ਸੇਵਿਓ ਸੱਚੀ ਬਾਣੀ, ਹਰ ਜੀਉ ਸ਼ਬਦ ਮਿਲਾਏਂਦਾ। ਕਾਇਆ ਕੰਚਨ ਸ਼ਬਦ ਵਿਚਾਰਾ, ਤਿੱਥੈ ਹਰ ਵਸੈ ਜਿਸ ਦਾ ਅੰਤ ਨ ਪਾਰਾਵਾਰਾ। ਅਨਦਿਨ ਹਰ ਸੇਵਿਓ ਸੱਚੀ ਬਾਣੀ, ਹਰ ਜੀਉ ਸ਼ਬਦ ਮਿਲਾਏਂਦਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।